ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰ ਨਾਮ। ਕਹੋ ਨਾਨਕ ਸੁਨ ਰੇ ਮਨਾ, ਪਰੈ ਨ ਜਮ ਕੇ ਧਾਮ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਤਿਨਾਂ ਦੀ ਰਸਨਾ ਤੋਂ ਇਹ ਇੱਕੀਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਰਾਹੀਂ ਸਤਿਗੁਰ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰ ਜੀ ਫਰਮਾਉਂਦੇ ਨੇ, ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰ ਨਾਮ। ਸਤਿਗੁਰ ਜੀ ਕਹਿੰਦੇ ਜਿਹਬਾ ਦੇ ਨਾਲ, ਜਿਹਬਾ ਦਾ ਅਰਥ ਹੈ ਜ਼ੁਬਾਨ, ਜੀਭ। ਕਹਿੰਦੇ ਇਸ ਜ਼ੁਬਾਨ ਦੇ ਨਾਲ, ਇਸ ਜੀਭ ਦੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਕਰੋ। ਕਰਨ ਸੁਣੋ ਹਰ ਨਾਮ। ਕਰਨ ਦਾ ਅਰਥ ਹੁੰਦਾ ਕੰਨ। ਕਹਿੰਦੇ ਕੰਨਾਂ ਦੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਸੁਣੋ। ਹੁਣ ਵੇਖੋ ਸਾਧ ਸੰਗਤ ਜੀ, ਸਤਿਗੁਰ ਜੀ ਕਹਿੰਦੇ ਇਸ ਰਸਨਾ ਦੇ ਨਾਲ ਉਸ ਪਰਮੇਸ਼ਰ ਦਾ ਨਾਮ ਜਪਿਆ ਕਰੋ ਤੇ ਕੰਨਾਂ ਦੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸੁਣਿਆ ਕਰੋ। ਪਰ ਅਸੀਂ ਵੇਖੀਏ ਕਿ ਅਸੀਂ ਆਏ ਕਾਹਦੇ ਵਾਸਤੇ ਹਾਂ ਤੇ ਅਸੀਂ ਇਹਨਾਂ ਕੰਨਾਂ ਦੇ ਨਾਲ, ਇਹਨਾਂ ਰਸਨਾ ਦੇ ਨਾਲ, ਰਸਨਾ ਨਾਲ ਕੀ ਬੋਲ ਰਹੇ ਹਾਂ ਤੇ ਕੰਨਾਂ ਦੇ ਨਾਲ ਕੀ ਸੁਣ ਰਹੇ ਹਾਂ। ਕਿਉਂਕਿ ਸਾਹਿਬ ਕਹਿੰਦੇ ਜੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਿਆ, ਆਏ ਅਸੀਂ ਨਾਮ ਜਪਣ ਵਾਸਤੇ ਹਾਂ, ਪਰ ਜੇ ਨਾਮ ਨਹੀਂ ਜਪਿਆ, ਨਾਮ ਨੂੰ ਸੁਣਿਆ ਨਹੀਂ, ਤੇ ਆਪਣਾ ਜੀਵਨ ਸਾਹਿਬ ਕਹਿੰਦੇ ਵਿਅਰਥ ਗਵਾ ਲਿਆ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਅਉਧ ਸਰਾਣੀ। ਕਹਿੰਦੇ ਆਪਣਾ ਜਨਮ ਵਿਅਰਥ ਗਵਾ ਲਿਆ। ਆਏ ਸਾਂ ਬਾਣੀ ਨੂੰ ਸੁਣਨ ਵਾਸਤੇ, ਨਾਮ ਨੂੰ ਜਪਣ ਵਾਸਤੇ। ਨਾਮ ਵਿਸਾਰ ਲੱਗੇ ਅਨ ਲਾਲਚ, ਕਹਿੰਦੇ ਨਾਮ ਨੂੰ ਵਿਸਾਰ ਕੇ ਹੋਰਨਾਂ ਲਾਲਚਾਂ ਦੇ ਵਸ ਪੈ ਗਏ, ਭਾਵ ਲਾਲਚ ਕਰਨ ਲੱਗ ਪਏ ਤੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਧਿਆਇਆ। ਹੁਣ ਵੇਖੋ, ਇਸ ਰਸਨਾ ਦੇ ਨਾਲ ਸੱਚ ਬੋਲਣਾ ਸੀ, ਸੱਚੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ ਸੀ, ਨਾਮ ਜਪਣਾ ਸੀ, ਪਰ ਅੱਜ ਅਸੀਂ ਵੇਖੀਏ ਕਿ ਸਾਡੀ ਰਸਨਾ ਕੀ ਕਰ ਰਹੀ ਹੈ। ਰਸਨਾ ਅੱਜ ਕਹਿੰਦੇ ਆਪਣੇ ਸਵਾਦਾਂ ਦੇ ਵਿੱਚ ਸਾਹਿਬ ਗੁਰਬਾਣੀ 'ਚ ਕਹਿੰਦੇ ਸੁੱਤੀ ਹੋਈ ਹੈ।
ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠਾ ਸਾਦ, ਮਨ ਸੋਇਆ ਮਾਇਆ ਬਿਸਮਾਦ। ਕਹਿੰਦੇ ਜਿਹੜੇ ਸ਼ਰਵਣ ਨੇ, ਸ਼ਰਵਣ ਦਾ ਅਰਥ ਹੈ ਕੰਨ, ਕੰਨ ਕਹਿੰਦੇ ਸੁੱਤੇ ਹੋਏ ਨੇ ਪਰਾਈ ਨਿੰਦਿਆ ਚੁਗਲੀ ਸੁਣਨ ਦੇ ਵਿੱਚ। ਹੁਣ ਵੇਖੋ ਕੰਨ ਜਿਹੜੇ ਨੇ, ਕੰਨਾਂ ਨੂੰ ਜੇ ਆਪਣੀ ਅਸੀਂ ਉਸਤਤ, ਕੰਨ ਜਿਹੜੇ ਨੇ ਸਾਡੇ ਉਹ ਆਪਣੀ ਉਸਤਤ ਸੁਣਨਾ ਚਾਹੁੰਦੇ ਨੇ, ਪਰ ਕਿਸੇ ਦੀ ਬੁਰਿਆਈ ਸੁਣਨਾ ਚਾਹੁੰਦੇ ਨੇ, ਕਿਸੇ ਦੀ ਨਿੰਦਿਆ ਚੁਗਲੀ ਸੁਣਨਾ ਚਾਹੁੰਦੇ ਨੇ। ਤੇ ਸਾਹਿਬ ਕਹਿੰਦੇ ਇਹਨਾਂ ਦੇ ਵਿੱਚ ਹੀ ਸਾਡੇ ਕੰਨ ਸੁੱਤੇ ਹੋਏ ਨੇ। ਤੇ ਰਸਨਾ ਸੋਈ ਲੋਭ ਮੀਠਾ ਸਾਦ, ਕਹਿੰਦੇ ਮਿੱਠੇ ਲੋਭ ਦੇ ਸਵਾਦਾਂ ਦੇ ਵਿੱਚ ਇਹ ਰਸਨਾ ਸੁੱਤੀ ਹੋਈ ਹੈ, ਪਰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਦੇ। ਅਸੀਂ ਹਰ ਰੋਜ਼ ਆਨੰਦ ਸਾਹਿਬ ਦੀ ਬਾਣੀ ਚ ਪੜ੍ਹਦੇ ਹਾਂ, ਇਹ ਰਸਨਾ ਤੂੰ ਅਨ ਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ। ਕਹਿੰਦੇ ਤੂੰ ਹੋਰ ਰਸਾਂ ਦੇ ਵਿੱਚ ਫਿਰ ਰਹੀ ਹੈ, ਪਰ ਤੇਰੀ ਪਿਆਸ ਬੁਝ ਨਹੀਂ ਸਕਦੀ। ਜਿੰਨੇ ਮਰਜ਼ੀ ਤੂੰ ਰਸ ਕਸ ਚੱਖ ਲਹੇ, ਚੱਕ ਲਵੇਂ ਇਸ ਜ਼ਬਾਨ ਦੇ ਨਾਲ, ਪਰ ਤੇਰੀ ਜੀਭ ਤ੍ਰਿਪਤ ਨਹੀਂ ਹੋ ਸਕਦੀ। ਇਹ ਰਸਨਾ ਤੂੰ ਅਨ ਰਸ ਰਾਚ ਰਹੀ ਤੇਰੀ ਪਿਆਸ ਨ ਜਾਏ, ਪਿਆਸ ਨ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ, ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੈ ਆਏ। ਕਹੈ ਨਾਨਕ ਹੋਰ ਅਨ ਰਸ ਸਭ ਵੀਸਰੇ, ਜਾਂ ਹਰ ਵਸੈ ਮਨ ਆਏ। ਕਹਿੰਦੇ ਜਦੋਂ ਹਰੀ ਮਨ ਵਿੱਚ ਆਣ ਕੇ ਵਸ ਗਿਆ ਨਾ, ਫਿਰ ਸਾਡੀ ਰਸਨਾ ਜਿਹੜੀ ਹੈ ਉਹ ਪਵਿੱਤਰ ਹੋ ਜਾਵੇਗੀ, ਕਿਉਂਕਿ ਫਿਰ ਰਸਨਾ ਵੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਲੱਗ ਪਵੇਗੀ, ਫਿਰ ਰਸਨਾ ਵੀ ਸੱਚ ਬੋਲਣ ਲੱਗ ਪਵੇਗੀ, ਰਸਨਾ ਪਵਿੱਤਰ ਹੋ ਜਾਵੇਗੀ। ਤੇ ਸਾਹਿਬ ਨੇ ਆਖਿਆ ਮਾਂ ਜਿਹੜਾ ਸਾਡੇ ਕੰਨ ਨੇ ਇਹ ਵੀ ਨਿੰਦਿਆ ਚੁਗਲੀ ਦੇ ਵਿੱਚ ਤੇ ਆਪਣੀ ਉਸਤਤ ਸੁਣਨ ਦੇ ਵਿੱਚ ਮਸਤ ਹੋਏ ਨੇ, ਸੁੱਤੇ ਪਏ ਨੇ। ਤੇ ਸਤਿਗੁਰੂ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਆਨੰਦ ਸਾਹਿਬ ਦੀ ਬਾਣੀ ਅੰਦਰ ਫਰਮਾਉਂਦੇ ਨੇ, ਇਹ ਸ਼ਰਵਣੋ ਮੇਰੇ ਹੋ ਸਾਚਾ ਸੁਣਨਾ ਨੂੰ ਪਠਾਏ। ਕਹਿੰਦੇ ਸੱਚ ਸੁਣਨ ਵਾਸਤੇ ਤੁਹਾਨੂੰ ਭੇਜਿਆ ਸੀ। ਸਾਚਾ ਸੁਣਨਾ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ। ਕਹਿੰਦੇ ਸੱਚੀ ਬਾਣੀ ਸੁਣਨੀ ਸੀ, ਸੱਚੀ ਬਾਣੀ ਸੁਣਨ ਦੇ ਨਾਲ ਹੋਣਾ ਕੀ ਸੀ? ਜਿਤ ਸੁਣੀ ਮਨ ਤਨ ਹਰਿਆ ਹੋਆ। ਕਹਿੰਦੇ ਮਨ ਤੇ ਤਨ ਹਰਿਆ ਹੋ ਜਾਣਾ ਸੀ, ਭਾਵ ਮਨ ਤੇ ਤਨ ਖਿੜ ਜਾਣਾ ਸੀ।
ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਫਿਰ ਰਸਨਾ ਜਿਹੜੀ ਹੈ ਉਹ ਰਸ ਦੇ ਵਿੱਚ ਸਮਾ ਜਾਣੀ ਸੀ। ਹੁਣ ਵੇਖੋ ਸਾਧ ਸੰਗਤ ਜੀ, ਪਹਿਲਾਂ ਬੰਦਾ ਸੁਣਦਾ ਹੈ, ਪਹਿਲਾਂ ਬੰਦਾ ਕੰਨ ਰਾਹੀਂ ਜਿਹੋ ਜਿਹੀ ਚੀਜ਼ ਸੁਣਦਾ ਹੈ, ਜਿਹੋ ਜਿਹੇ ਬੋਲ ਸੁਣਦਾ ਹੈ, ਉਹੋ ਜਿਹੀ ਮਨੁੱਖ ਫਿਰ ਰਸਨਾ ਰਾਹੀਂ ਬੋਲ ਬੋਲਦਾ ਹੈ। ਹੁਣ ਵੇਖੋ, ਜਦੋਂ ਬੱਚਾ ਛੋਟਾ ਹੁੰਦਾ ਹੈ, ਬਾਲਕ ਹੁੰਦਾ ਹੈ, ਉਸ ਵਕਤ ਉਹਦੇ ਕੰਨਾਂ ਦੇ ਵਿੱਚ ਜਿਹੋ ਜਿਹੀ ਅਸੀਂ ਬੋਲ ਬਾਣੀ ਪਾ ਦੇਵਾਂਗੇ, ਉਹੋ ਜਿਹੀ ਉਹ ਰਸਨਾ ਰਾਹੀਂ ਬੋਲਣ ਲੱਗ ਪਵੇਗਾ। ਹੁਣ ਬੱਚੇ ਨੂੰ ਜੇ ਪਰਿਵਾਰ ਵਾਲੇ ਜੇ ਉਹਨੂੰ ਗਾਲਾਂ ਸਿਖਾਉਣਗੇ, ਜੇ ਉਹਨੂੰ ਆਖਣਗੇ ਪੁੱਤਰ ਆਹ ਬੋਲ, ਉਹਦੇ ਕੰਨਾਂ ਰਾਹੀਂ ਉਹ ਆਵਾਜ਼ਾਂ ਪੈਣਗੀਆਂ ਤੇ ਰਸਨਾ ਰਾਹੀਂ ਵੀ ਫਿਰ ਉਹ ਆਪਣੇ ਆਪ ਉਹੀ ਗੱਲਾਂ ਬੋਲਣ ਲੱਗ ਪਵੇਗਾ। ਜੇ ਉਹਨੂੰ ਚੰਗੀਆਂ ਆਦਤਾਂ, ਚੰਗੀਆਂ ਗੱਲਾਂ ਸੁਣਾਈਆਂ ਜਾਣ ਤੇ ਫਿਰ ਰਸਨਾ ਰਾਹੀਂ ਵੀ ਚੰਗੀਆਂ ਗੱਲਾਂ ਬੋਲਦਾ ਹੈ। ਹੁਣ ਵੇਖੋ, ਬੱਚਾ ਛੋਟਾ ਹੈ, ਜੋ ਵੀ ਉਹਨੂੰ ਸਿਖਾ ਦਿੱਤਾ ਜਾਊਗਾ ਉਸੇ ਤਰ੍ਹਾਂ ਉਹ ਬੋਲਣ ਲੱਗ ਪਵੇਗਾ। ਇਸੇ ਤਰ੍ਹਾਂ ਸਾਹਿਬ ਨੇ ਆਖਿਆ ਕਿ ਜਿਹੜੇ ਕੰਨ ਨੇ, ਇਹਨਾਂ ਕੰਨਾਂ ਰਾਹੀਂ ਸੱਚੇ ਮਾਲਕ ਪਰਮੇਸ਼ਰ ਦੀ ਉਸਤਤ ਸੁਣ। ਏ ਸ਼ਰਵਣੋ ਮੇਰਿਓ, ਸਾਚੈ ਸੁਣਨੈ ਨੂੰ ਪਠਾਏ, ਸਾਚੇ ਸੁਣਨੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸੱਚ ਅਲਖ ਵਡਾਣੀ, ਤਾਂ ਕੀ ਗਤ ਕਹੀ ਨ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ। ਕਹਿੰਦੇ ਅੰਮ੍ਰਿਤ ਨਾਮ ਸੁਣੋਗੇ, ਹੇ ਮੇਰੇ ਕੰਨੋ, ਹੇ ਮੇਰੇ ਸ਼ਰਵਣੋ, ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਫਿਰ ਤੁਸੀਂ ਪਵਿੱਤਰ ਹੋ ਜਾਵੋਗੇ। ਸਾਚੈ ਸੁਣਨੈ ਨੂੰ ਪਠਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੈ ਸੁਣਨੈ ਨੂੰ ਪਠਾਏ। ਸੱਚ ਸੁਣਨ ਵਾਸਤੇ ਤੁਸੀਂ ਆਏ ਸੀ ਤੇ ਜੇ ਸੱਚ ਨੂੰ ਸੁਣਿਆ, ਅੰਮ੍ਰਿਤ ਵਰਗੇ ਬਚਨ ਸੁਣੇ, ਤੇ ਫਿਰ ਕਹਿੰਦੇ ਤੁਹਾਡੇ ਕੰਨ ਪਵਿੱਤਰ ਹੋ ਜਾਣਗੇ। ਤੇ ਜੇ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸੁਣਿਆ ਨਹੀਂ, ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਨਹੀਂ, ਤੇ ਮਨੁੱਖ ਫਿਰ ਇਹਨਾਂ ਕੰਨਾਂ ਰਾਹੀਂ ਬੜਾ ਕੂੜ ਕਬਾੜ ਸੁਣਦਾ ਹੈ, ਇਸ ਰਸਨਾ ਰਾਹੀਂ ਬੜੇ ਫਿੱਕੇ ਬਚਨ ਬੋਲਦਾ ਹੈ। ਕੰਨਾਂ ਰਾਹੀਂ ਮਨੁੱਖ ਕਿਸੇ ਦੀ ਨਿੰਦਿਆ ਚੁਗਲੀ ਸੁਣਨਾ ਚਾਹੁੰਦਾ ਹੈ, ਆਪਣੀ ਝੂਠੀ ਉਸਤਤ ਵੀ ਸੁਣਨ ਲਈ ਕੰਨਾਂ ਰਾਹੀਂ ਤਿਆਰ ਹੈ। ਤੇ ਰਸਨਾ ਦੇ ਨਾਲ ਮਨੁੱਖ ਕਿਸੇ ਦੀਆਂ ਚੁਗਲੀਆਂ ਕਰਦਾ ਹੈ, ਕਿਸੇ ਦੀਆਂ ਗੱਲਾਂ ਕਰਦਾ ਹੈ, ਵਾਧੂ ਦੀਆਂ ਗੱਲਾਂ ਦੇ ਵਿੱਚ ਪਿਆ ਹੋਇਆ ਹੈ ਤੇ ਲੋਕਾਂ ਨੂੰ ਫਿੱਕੇ ਬੋਲ ਵੀ ਬੋਲਦਾ ਹੈ। ਇਹ ਕਿਉਂ ਬੋਲਦਾ? ਕਿਉਂਕਿ ਹਰੀ ਨਾਮ ਜਪਿਆ ਨਹੀਂ, ਇਹਨੂੰ ਪਤਾ ਨਹੀਂ ਕਿ ਇਹ ਰਸਨਾ ਕਾਹਦੇ ਲਈ ਹੈ, ਇਹ ਕੰਨ ਕਿਸੇ ਕਾਹਦੇ ਲਈ ਹਨ।
ਤੇ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਵੀ ਸਾਨੂੰ ਸੋਰਠ ਰਾਗ ਅੰਦਰ ਆਪਣੇ ਸ਼ਬਦ ਵਿੱਚ ਸਮਝਾਉਂਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਕਹਿੰਦੇ ਹੇ ਮੇਰਿਆ ਮਨਾ, ਤੂੰ ਰਮੇ ਹੋਏ ਮਾਲਕ ਦੇ ਨਾਲ ਪ੍ਰੇਮ ਪਾ, ਪ੍ਰੀਤ ਕਰ। ਸ਼ਰਵਣ ਗੋਬਿੰਦ ਗੁਣ ਸੁਣੋ, ਕਹਿੰਦੇ ਸ਼ਰਵਣਾ ਦੇ ਨਾਲ, ਕੰਨਾਂ ਦੇ ਨਾਲ ਗੋਬਿੰਦ ਦੇ ਗੁਣ ਸੁਣ, ਉਸ ਗੋਬਿੰਦ ਪਰਮੇਸ਼ਰ ਦੀ ਸਿਫਤ ਸਲਾਹ ਸੁਣ। ਸ਼ਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਕਹਿੰਦੇ ਰਸਨਾ ਦੇ ਨਾਲ ਗੀਤ ਗਾ, ਭਾਵ ਰਸਨਾ ਦੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਗਾ। ਤੇ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਇਸ ਸ਼ਲੋਕ ਵਿੱਚ ਸਾਨੂੰ ਫਰਮਾ ਰਹੇ ਨੇ, ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ, ਕਹੋ ਨਾਨਕ ਸੁਨ ਰੇ ਮਨਾ ਪਰੈ ਨਾ ਜਮ ਕੇ ਧਾਮ। ਕਹਿੰਦੇ ਜਿਨ੍ਹਾਂ ਨੇ, ਜਿਨ੍ਹਾਂ ਮਨੁੱਖਾਂ ਨੇ ਇਸ ਰਸਨਾ ਨਾਲ ਨਾਮ ਜਪਿਆ, ਇਹਨਾਂ ਕੰਨਾਂ ਦੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸੁਣੀ, ਕਹਿੰਦੇ ਹੇ ਮੇਰਿਆ ਮਨਾ ਸੁਣ, ਪਰੈ ਨਾ ਜਮ ਕੇ ਧਾਮ। ਕਹਿੰਦੇ ਉਹ ਮਨੁੱਖ ਫਿਰ ਜਮਾਂ ਦੇ ਵੱਸ ਨਹੀਂ ਪੈਂਦੇ, ਉਹ ਮਨੁੱਖ ਜਮਾਂ ਦੇ ਕੋਲ ਨਹੀਂ ਜਾਂਦੇ। ਕਿਉਂ? ਕਿਉਂਕਿ ਉਹਨਾਂ ਨੇ ਸਰੀਰ ਵਿੱਚ ਰਹਿੰਦੇ ਹੋਇਆਂ ਹੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ। ਨਹੀਂ ਤੇ ਸਾਹਿਬ ਸਾਨੂੰ ਫਰਮਾਨ ਕਰਦੇ ਨੇ, ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ, ਮਾਰੈ ਲੂਟੈ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ, ਸ਼੍ਰੀ ਰਾਮ ਨਾਮਾ ਉਚਰ ਮਨਾ, ਆਗੈ ਜਮਦਲ ਬਿਖਮ ਘਨਾ। ਕਹਿੰਦੇ ਨਹੀਂ ਤੇ ਅੱਗੇ ਜਮਾਂ ਦਾ ਦਲ ਬੜਾ ਬਿਖਮ ਹੈ, ਇਸ ਕਰਕੇ ਭਾਈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਨੂੰ ਇਹਨਾਂ ਕੰਨਾਂ ਦੇ ਰਾਹੀਂ ਸੁਣ। ਤੇ ਜਿਨ੍ਹਾਂ ਨੇ ਸੁਣਿਆ ਤੇ ਜਿਨ੍ਹਾਂ ਨੇ ਉਸ ਪਰਮੇਸ਼ਰ ਦੀ ਸਿਫਤ ਨੂੰ ਗਾਇਆ, ਸਾਹਿਬ ਕਹਿੰਦੇ ਉਹ ਜਮਾਂ ਦੇ ਵੱਸ ਨਹੀਂ ਪੈਂਦੇ। ਸੋ ਸਾਧ ਸੰਗਤ ਜੀ, ਵਿਚਾਰਾਂ ਕਰਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਜੋਗੇ ਜੀ ਬਖਸ਼ ਲੈਣਾ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।